ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੱਲੇ ਵੀਡੀਓ ਚੱਲ ਰਹੀ ਜੀ, ਇਹ ਕੈਨੇਡਾ ਦੀ ਫੈਡਰੇਸ਼ਨ ਹੈ ਕਬੱਡੀ ਦੀ। ਇਹ ਸਰਦਾਰ ਸਾਹਿਬ ਪੂਰੀ ਗੱਲ ਸੱਚ ਸੱਚ ਦੱਸ ਰਹੇ ਹੈ ਕਿ ਕਿਵੇਂ ਇਹ ਪਲੇਅਰਾਂ ਨੇ ਬਹੁਤ ਜ਼ਿਆਦਾ ਨਸ਼ਾ ਵਾੜਤਾ ਕਬੱਡੀ 'ਚ, ਔਰ ਇਹ ਕਿੰਨੇ ਜ਼ਿਆਦਾ ਦੁਖੀ ਹੈ ਪਲੇਅਰਾਂ ਤੋਂ, ਨਵਿਆਂ ਤੋਂ, ਇਹ ਪੁਰਾਣਿਆਂ ਤੋਂ। ਹੁਣ ਨਵਿਆਂ ਨੂੰ ਕਿਸੇ ਨੂੰ ਅੱਗੇ ਨਹੀਂ ਆਉਣ ਦੇ ਰਹੇ। ਅੱਗੇ ਕਿਸ ਤਰ੍ਹਾਂ ਨਹੀਂ ਆਉਣ ਦੇ ਰਹੇ? ਅੱਗੇ ਮੈਂ ਬਾਰ-ਬਾਰ ਕਹਿ ਰਿਹਾ, ਦੱਸਿਆ ਵੀ ਹੈ ਕਿ ਗੈਂਗਸਟਰਾਂ ਦੀ ਐਂਟਰੀ ਕਬੱਡੀ 'ਚ ਕਿਵੇਂ ਹੋਈ, ਕਬੱਡੀ ਇਸ ਤਰ੍ਹਾਂ ਹੀ ਐਂਟਰੀ ਹੋਈ ਇਹਨਾਂ ਦੀ। ਜਿਹੜੇ ਇਹ ਪੁਰਾਣੇ ਸੀ, ਇਹਨਾਂ ਨੇ ਕੋਈ ਨਵਾਂ ਪਲੇਅਰ ਕੋਈ ਵੀ ਉੱਠਿਆ, ਉਹਨੂੰ ਫੋਨ ਕਰਵਾਤਾ ਜਾਂ ਕੁਝ ਵੀ ਕਰਵਾਤਾ, ਧਮਕੀ ਦਵਾਤੀ, ਉਹ ਵਿਚਾਰਾ ਡਰਦੇ ਮਾਰੇ ਬਹਿ ਗਿਆ ਜਾਂ ਖੇਡਿਆ ਨਹੀਂ, ਕੁਝ ਵੀ ਕਰਤਾ। ਉਹ ਸਾਫ਼-ਸਾਫ਼ ਸੱਚ ਹੀ ਦੱਸ ਰਹੇ। ਉਹ ਨਾਲ ਇਹ ਵੀ ਦੱਸ ਰਹੇ ਆ ਕਿ ਬਈ ਸਾਡੀ ਅੱਖਾਂ ਖੁੱਲ ਚੁੱਕੀਆਂ ਹੁਣ, ਅਸੀਂ ਹੁਣ ਨਿੱਕੇ ਬੱਚਿਆਂ ਦੀ ਪੰਜਾਬ ਆ ਕੇ ਵੱਡੇ ਵੱਡੇ ਟੂਰਨਾਮੈਂਟ ਬੱਚਿਆਂ ਦੇ ਕਰਾਇਆ ਕਰਾਂਗੇ, ਨਵੇਂ ਬੱਚਿਆਂ ਦੇ। ਔਰ ਅਗਲੇ ਸਾਲ ਕੈਨੇਡਾ ਨਵੇਂ ਬੱਚਿਆਂ ਨੂੰ ਲੈ ਕੇ ਆਵਾਂਗੇ, ਛੇ ਛੇ ਬੱਚਿਆਂ ਦਾ ਗਰੁੱਪ ਬਣਾ ਕੇ ਨਵੇਂ ਨਵੇਂ ਪਲੇਅਰਾਂ ਨੂੰ ਲੈ ਕੇ ਆਵਾਂਗੇ। ਚਲੋ ਮਹਾਰਾਜ, ਇਹਨਾਂ ਦੀ ਅੱਖਾਂ ਖੁੱਲੀਆਂ ਔਰ ਇੰਨੇ ਪੁਰਾਣੇ ਤਜਰਬੇਕਾਰ ਬੰਦੇ ਆ ਸਾਰੇ ਹੈ, 78, 79 ਤੋਂ ਕਬੱਡੀ ਖਿਡਾ ਰਹੇ ਆ ਬਾਹਰ ਦੇ ਮੁਲਕਾਂ 'ਚ ਮੁੰਡਿਆਂ ਨੂੰ, ਬੱਚਿਆਂ ਨੂੰ। ਤੇ ਪੰਜਾਬ ਵਾਲਿਆਂ ਦੀ ਮੇਰੇ ਖਿਆਲ ਨਾਲ ਹਜੇ ਵੀ ਅੱਖਾਂ ਨਹੀਂ ਖੁੱਲੀਆਂ। ਅੱਖਾਂ ਖੁੱਲੀਆਂ ਵੈਸੇ, ਪਿੰਡਾਂ 'ਚ ਕਈ ਮੈਨੂੰ ਵੀ ਕਮੈਂਟ ਆਉਂਦੇ ਆ, ਕੋਈ ਵੀ, ਸਾਰੇ ਕਹਿੰਦੇ ਜੀ ਬਹੁਤ ਵਧੀਆ ਹੈ ਜੀ, ਇੱਕਦਮ ਠੀਕ ਗੱਲ ਬੋਲ ਰਿਹਾ ਤੂੰ, ਕਿ ਜਦੋਂ ਇਹਨਾਂ ਦੇ ਮੈਚ ਹੁੰਦੇ ਆ ਕਬੱਡੀ ਦੇ ਕਿਤੇ ਵੀ, ਤੇ ਮੋਟਰ ਤੇ ਦੇਖ ਲਓ, ਸਰਿੰਜਾਂ ਸਰਿੰਜਾਂ ਪਈਆਂ ਹੁੰਦੀਆਂ ਇਹਨਾਂ ਦੀਆਂ। ਤੇ ਅੱਛਾ, ਜਿਹੜੇ ਨਸ਼ਾ ਪੱਤਾ ਨਹੀਂ ਕਰਦੇ, ਮਿਹਨਤ ਕਰਦੇ ਆ ਬਹੁਤ ਜ਼ਿਆਦਾ, ਉਹ 10% ਹੈ। ਉਹ ਹਜੇ ਵੀ ਖੇਡ ਰਹੇ ਆ, ਭਾਵੇਂ ਉਹਨਾਂ ਦੀ ਏਜ 35, 36, 40 ਹੈ, ਉਹ ਖੇਡ ਰਹੇ ਬਹੁਤ ਵਧੀਆ। ਉਹਨਾਂ ਨੂੰ ਖੇਡਣਾ ਵੀ ਚਾਹੀਦਾ ਜੀ। ਆਪਾਂ ਉਹਨਾਂ ਦੇ ਖਿਲਾਫ ਥੋੜ੍ਹਾ ਨਾ ਹੈਗੇ ਆ। ਅਸੀਂ ਤਾਂ ਉਹਨਾਂ ਨਾਲ ਦੇ ਆ ਜੀ, ਅਸੀਂ ਤਾਂ ਆਪ ਕਹਿੰਦੇ ਹਾਂ, ਅਸੀਂ ਵੀ ਖੇਡੀਏ ਤੁਹਾਡੇ ਨਾਲ। ਤੇ ਅਸੀਂ ਤੇ ਖਿਲਾਫ ਸਿਰਫ ਉਹਨਾਂ ਦੇ ਆ ਜਿਹੜੇ ਚਾਹੁੰਦੇ ਕਿ ਅਸੀਂ ਸਿਰਫ ਔਰ ਸਿਰਫ ਬਾਹਰ ਜਾਣਾ ਹੈ, ਕਬੱਡੀ ਦੀ ਐਸੀ ਦੀ ਤੈਸੀ, ਕਬੱਡੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਬਸ ਕਿਸ ਤਰ੍ਹਾਂ ਟੀਕੇ ਟੂਕੇ ਲਾ ਕੇ ਲਾਲ ਪੀਲੇ ਹੋ ਕੇ ਫਾ ਫੂ ਫੁਰ ਫੁਰ ਕਰਕੇ ਗਰਾਊਂਡ 'ਚ ਪਹੁੰਚ ਜਾਈਏ, ਕਿਸ ਤਰ੍ਹਾਂ ਬਾਹਰ ਚੱਲ ਜਾਈਏ, ਬਸ ਬਸ ਬਾਹਰ ਜਾਣਾ ਹੈ, ਪੰਜਾਬ ਨੂੰ ਛੱਡਣਾ ਹੈ। ਉਸ ਤਰ੍ਹਾਂ ਭਾਵੇਂ ਉਹਨੂੰ ਮਾਂ ਖੇਡ ਕਹਿਣਾ ਹੈ ਤੇ ਪੰਜਾਬ ਨੂੰ ਪਿਓ ਕਹਿਣਾ, ਤੇ ਲੋੜ ਦੋਵਾਂ ਦੀ ਕਿਸੇ ਦੀ ਨਹੀਂ। ਹੋਰ ਜਿੰਨੇ ਵੀ ਆ ਫੈਸ਼ਨੇਬਲ ਪਲੇਅਰ ਆ, ਤੁਸੀਂ ਇਹਨਾਂ ਦਾ ਨਾਂ ਕਮੈਂਟਰਾਂ ਨੂੰ 500-500 ਦੇ ਕੇ ਬੋਲੀ ਜਾ ਰਹੇ ਨਾ, ਇਹਨਾਂ ਦਾ ਮਕਸਦ ਸਿਰਫ ਔਰ ਸਿਰਫ ਬਾਹਰ ਜਾਣਾ ਹੈ, ਪੰਜਾਬ 'ਚ ਰਹਿਣਾ ਨਹੀਂ ਹੈ। ਪੰਜਾਬ 'ਚ ਰਹਿਣਾ ਨਹੀਂ ਹੈ, ਪਿੱਛੋਂ ਪੰਜਾਬ ਦਾ ਕੁਝ ਵੀ ਹੋਵੇ। ਅੱਛਾ, ਹੁਣ ਇੱਕ ਪਲੇਅਰ ਪਿੱਛੇ ਜਿਹੇ ਮੈਂ ਵੀਡੀਓ ਦੇਖ ਰਿਹਾ ਸੀ, ਇਹਨਾਂ ਦੇ ਖਿਲਾਫ ਹੈ ਬੋਲਣ ਲੱਗੇ, ਨਸ਼ੇ ਪੱਤੇ ਪਲੇਅਰ ਕਰਦੇ ਆ, ਤੇ ਉਹ ਆ ਗਿਆ ਜੀ, ਕੋਈ ਸਾਂਝੀ ਸਾਂਝੀ ਕਰਕੇ ਹੋਣਾ ਗੁੱਜਰ ਮੁਸਲਮਾਨ। ਉਹ ਕਹਿੰਦਾ ਜੀ ਤੁਸੀਂ ਗਲਤ ਹੈ ਜੀ, ਫਲਾਣਾ ਹੈ। ਉਹ ਤੇਰੀ ਐਸੀ ਤੈਸੀ, ਤੂੰ ਪਹਿਲਾਂ ਚੁੱਪ ਕਰ। ਤੁਸੀਂ ਤਾਂ ਸਾਲੇ ਵੈਸੇ ਪੰਜਾਬ 'ਚ ਗੰਦ ਪਾਇਆ ਤੁਸੀਂ ਗੁੱਜਰਾਂ ਨੇ, ਮੁਸਲਮਾਨਾਂ ਨੇ। ਭੈਣ ਚੋ ਕੋਈ ਦਰਖਤ ਨਹੀਂ ਛੱਡਿਆ ਤੁਸੀਂ ਕਿ ਜਿਹੜੇ ਰੋਡ ਥਾਣੀ ਲੰਘ ਜਾਓ, ਤੁਸੀਂ ਆਪਣੀਆਂ 100-100, 150-150 ਮੱਝਾਂ ਜਿੱਥੇ ਮਰਜ਼ੀ ਵਾੜ ਦਿੰਦੇ ਜੇ। ਅੱਛਾ, ਪਹਿਲਾਂ ਤੇ ਤੁਸੀਂ ਹੱਥ ਜੋੜਦੇ ਹੁੰਦੇ ਸੀ ਜ਼ਮੀਂਦਾਰਾਂ ਦੇ ਅੱਗੇ, ਜੱਟਾਂ ਦੇ ਅੱਗੇ ਕਿ ਅਸੀਂ ਇੱਥੇ ਰਹਿ ਲਈਏ, ਉੱਥੇ ਰਹਿ ਲਈਏ। ਅੱਜ ਕੱਲ੍ਹ ਤੇ ਤੁਸੀਂ ਉਹਨਾਂ ਨੂੰ ਅੱਖਾਂ ਵੀ ਦਿਖਾਉਣ ਲੱਗ ਪਏ ਜੇ। ਉਹਨਾਂ ਨੇ ਕੁੱਟਿਆ ਵੀ ਹੋਇਆ ਸਾਡੇ ਏਰੀਏ, ਮਜੀਠੇ ਏਰੀਏ, ਤੁਹਾਨੂੰ ਚੰਗਾ ਵੀ ਇੱਕ ਵਾਰੀ ਫੈਂਟਿਆ ਤੁਹਾਨੂੰ ਚੰਗਾ। ਤੇ ਤੂੰ ਤਾਂ ਨਾ ਹੀ ਬੋਲ, ਠੀਕ ਹੈ, ਤੂੰ ਆਪਣੀ ਮਿਹਨਤ ਕਰਦਾ, ਆਪਣੀ ਮਿਹਨਤ ਕਰੀ ਜਾ। ਉਹ ਜਿਹੜੀ ਗੱਲ ਕਹਿ ਰਹੇ ਆ, ਉਹਨਾਂ ਨੂੰ ਗੱਲ ਕਰਨ ਦੇ, ਕਿਉਂਕਿ ਜੇ ਉਹਨਾਂ ਨੇ ਤੇਰੀ ਬਾਂਹ ਨਹੀਂ ਫੜੀ ਨਾ, ਤੇ ਤੂੰ ਵੀ ਇੱਥੇ ਮਜੀਠੇ ਦੇ, ਅੰਮ੍ਰਿਤਸਰ ਦੇ, ਫਤਿਹਗੜ੍ਹ ਚੂੜੀਆਂ, ਇੱਥੇ ਮੱਝਾਂ ਲੈ ਕੇ ਘੁੰਮ ਰਿਹਾ ਹੋਏਗਾ ਰੋਡਾਂ ਦੇ ਉੱਤੇ, ਤੇ ਲੋਕਾਂ ਨੂੰ ਜੁੱਤੀਆਂ ਖਾ ਰਿਹਾ ਹੋਏਗਾ, ਜਾਂ ਕਿਸੇ ਦਾ ਦਰਖਤ ਮਿੱਧਤਾ ਜਾਂ ਕਿਸੇ ਦਾ ਕਿਸੇ ਦਾ। ਤੁਹਾਡੇ ਤੋਂ ਪੰਜਾਬ ਤੋਂ ਤੇ ਤੁਹਾਡੇ ਤੋਂ ਵੀ ਉਹ ਪੰਜਾਬ ਬਹੁਤ ਜ਼ਿਆਦਾ ਦੁਖੀ ਹੈ ਤੁਹਾਡੇ ਗੁੱਜਰ ਮੁਸਲਿਆਂ ਕੋਲੋਂ, ਕਿ ਤੁਸੀਂ ਐਸੀ ਤੈਸੀ ਮਾਰ ਕੇ ਰੱਖਤੀ, ਕੋਈ ਦਰਖਤ ਨਹੀਂ ਛੱਡਿਆ ਤੁਸੀਂ। ਤੇ ਤੂੰ ਇਹਨਾਂ ਨੂੰ ਨਾ ਬੋਲ, ਸਿੱਧੀ ਜਿਹੀ ਗੱਲ ਹੈ। ਉਹ ਠੀਕ ਕਹਿ ਰਹੇ ਇੱਕਦਮ। ਉਹ ਹੁਣ ਨਵੇਂ ਬੰਦਿਆਂ ਦੀ ਐਂਟਰੀ ਚਾਹੁੰਦੇ, ਨਵੇਂ ਬੱਚਿਆਂ ਨੂੰ ਚਾਹੁੰਦੇ, ਕਿਉਂਕਿ ਉਹਨਾਂ ਨੇ ਭੇਤ ਪਾ ਲਿਆ ਤੁਹਾਡਾ ਸਾਰਿਆਂ ਦਾ। ਹੁਣ ਤੁਹਾਡਾ ਸਮਝ ਲਓ ਇੱਕ ਹਿਸਾਬ ਦਾ ਨਾ ਲੋਕ ਜਾਗਰੂਕ ਹੋ ਰਹੇ ਆ ਤੇ ਤੁਸੀਂ ਆਪਣੀ ਛੁੱਟੀ ਸਮਝੋ, ਉਹ ਪਲੇਅਰ ਨਵੇਂ ਨਵੇਂ ਆਉਣ।